ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ। ਮੈਂ ਹਾਲ ਹੀ ਦੇ ਵਿੱਚ ਤੁਹਾਡਾ ਉਹ ਲਾਈਵ ਸੁਣਿਆ ਇੱਕ ਚੈਨਲ ਦੇ ਉੱਤੇ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਸਾਰੀ ਸਿਚੁਏਸ਼ਨ ਕੀ ਹੈਗੀ ਹੈ, ਪਲੀਜ਼ ਤੁਸੀਂ ਐਕਸਪਲੇਨ ਕਰ ਸਕਦੇ ਹੋ ਤਾਂ।
ਕੀ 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 ਪੁੱਛਣਾ ਚਾਹੁੰਦੇ ਹੋ?
ਤੁ ਤੁਹਾਡਾ ਇੱਕ ਲਾਈਵ ਜਿਹੜਾ ਆ ਚੱਲਿਆ ਸੀਗਾ ਤੁਹਾਡੇ ਨਾਮ ਦੇ ਉੱਤੇ ਕਿ ਤੁਸੀਂ ਆਪਣੇ ਬ੍ਰਦਰ ਦੇ ਉੱਤੇ ਕੁਝ ਐਲੀਗੇਸ਼ਨਸ ਲਗਾਏ ਨੇ,
ਹਾਂਜੀ ਹਾਂਜੀ
ਉਹ ਕੀ ਸਿਚੁਏਸ਼ਨ ਹੈਗੀ ਆ sir, if you could please explain, ਹੈ ਨਾ?
ਹਾਂਜੀ, ਉਹ ਕੋਈ ਨਹੀਂ, ਉਹ ਤਾਂ ਉਹ ਹੈ ਜੀ ਜਿਹੜੀ ਸਾਡੇ ਨਾ ਮਦਰ ਦੀ ਕੋਠੀ ਹੈਗੀ, ਜਿਹੜੀ ਸਾਨੂੰ ਐਂਸੈਸਟਰਲ ਪ੍ਰਾਪਰਟੀ ਜਿਹੜੀ ਸਾਨੂੰ ਵਿਰਾਸਤ ਚ ਆਂਦੀ, ਸਾਡੇ ਮਦਰ ਦੀ ਕੋਠੀ ਸੀ ਹਨਾ ਉਹ, ਤੇ ਮਦਰ ਦੇ ਬਿਮਲ, ਹਾਂ, ਬੀਬੀ ਬਿਮਲ ਕੌਰ ਖਾਲਸਾ ਦੀ।
ਜੀ ਜੀ ਜੀ, ਬੀਬੀ ਬਿਮਲਦੀਪ ਕੌਰ ਖਾਲਸਾ ਜੀ ਦੀ। ਹਾਂਜੀ ਹਾਂਜੀ,
ਤੇ ਉਹ ਚੜ੍ਹਾਈ ਤੋਂ ਬਾਅਦ ਸਾਡੇ ਨਾਂ ਤੇ ਹੋ ਗਈ। ਤਿੰਨ ਤਿੰਨ ਭੈਣ ਭਰਾ ਆ ਅਸੀਂ, ਤਿੰਨ ਵਾਰਸ ਆ ਹਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਫਿਰ ਜੋ ਸਿਸਟਰ ਤਾਂ ਚੱਲੀ ਗਈ ਵਿਆਹ ਕਰਾ ਕੇ ਆਪਣੇ ਘਰੇ ਹਨਾ।
ਹਾਂਜੀ ਹਾਂਜੀ,
ਤੇ ਮੈਂ ਮੈਂ ਦੋ ਹਜ਼ਾਰ ਅੱਠ ਚ ਆ ਗਿਆ ਇੱਥੇ ਆਸਟ੍ਰੇਲੀਆ ਹਨਾ।
ਹੂੰ, ਠੀਕ ਹੈ।
ਤੇ ਉਹ ਫਿਰ ਪਿੱਛੋਂ ਸਰਬਜੀਤ ਨੇ ਹੁਣ ਕੋਠੀ ਤੇ ਕਬਜ਼ਾ ਕਰ ਲਿਆ।
ਹੂੰ,
ਤੇ ਜਦੋਂ ਘਰੇ ਜਾਂਦੇ ਆ ਤਾਂ ਨਾ ਧੱਕਾ ਦਿੰਦਾ ਵੀ ਤੁਹਾਡੇ ਤੇ ਪਰਚਾ ਕਰਾਉਂਗਾ, ਇਹ ਕਰੂੰਗਾ, ਉਹ ਕਰੂੰਗਾ, ਜੇ ਘਰੇ ਵੜੇ ਤੁਸੀਂ।
ਅੱਛਾ ਜੀ, ਅੱਛਾ ਜੀ,
ਹਾਂ, ਬਹੁਤ ਗੰਦੀਆਂ ਗਾਲਾਂ ਕੱਢਦਾ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ।
ਓਕੇ,
ਤੇ ਉਹਨੇ ਸਾਡੇ ਹਨਾ ਗਾਲਾਂ ਕੱਢੀਆਂ ਬਹੁਤ ਕਿ ਪਰਚਾ ਕਰਾਉਂਗਾ ਤੇ ਵੜ ਨਹੀਂ ਸਕਦੇ ਐਵੇਂ ਉਵੇਂ।
ਹੂੰ,
ਤੇ ਸਾਡਾ ਫਿਰ ਫਿਰ ਦੋ ਸਾਲ ਪਹਿਲਾਂ ਸਾਡਾ ਇੱਕ ਸਿਵਲ ਕੇਸ ਵੀ ਚੱਲਦਾ ਸਰਬਜੀਤ ਤੇ ਸਿਵਲ ਸੂਟ, ਕਿ ਪਾਰਟੀਸ਼ਨ ਨੂੰ ਲੈ ਕੇ ਕਿ ਇਹਨੇ ਕਬਜ਼ਾ ਕੀਤਾ ਹੋਇਆ ਕਿ ਉਹਨੂੰ ਕੋਈ ਪਾਰਟੀਸ਼ਨ ਕੀਤਾ ਜਾਵੇ ਹਨਾ ਘਰ।
ਅੱਛਾ ਜੀ, ਹੂੰ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਇਹੀ ਇਸ ਸਿਚੁਏਸ਼ਨ ਵਿੱਚ ਤੁਸੀਂ ਆ ਵੀ ਕਿਹਾ ਆ ਕਿ ਮਤਲਬ ਜਿਵੇਂ ਹੁਣ ਵੀ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਤੁਹਾਨੂੰ ਧਮਕੀਆਂ ਮਿਲ ਰਹੀਆਂ ਨੇ ਐਂਡ ਤੁਹਾਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਪਲੀਜ਼ ਇਹਨੂੰ ਐਲੈਬੋਰੇਟ ਕਰ ਸਕਦੇ ਹੋ?
ਹਾਂਜੀ, ਬਸ ਉਹੀ ਕਹਿੰਦਾ ਬਈ ਬਈ ਕਹਿੰਦਾ ਤੂੰ ਆਏਗਾ ਤਾਂ ਤੇਰੇ ਮੈਂ ਤੇਰੇ ਤੇਰੇ ਤੇ ਪਰਚਾ ਕਰਾਉਂਗਾ, ਐਵੇਂ ਉਵੇਂ, ਤੇਰੇ ਟਰੱਕ ਸੜ ਜਾਣ, ਗਲੇ ਗਲੇ ਹਨਾ ਗਲ ਜਾਣਗੇ ਐਵੇਂ ਉਵੇਂ।
ਹੂੰ ਹੂੰ ਹੂੰ
ਤੇ ਸਗੋਂ ਐਂ ਧਮਕੀਆਂ ਦਿੰਦਾ ਕਿ ਤੂੰ ਜੋ ਇੰਡੀਆ ਆਏਗਾ ਤਾਂ ਤੇਰਾ ਪਰਚਾ ਕਰਾਉਂਗਾ, ਇਹ ਕਰੂੰਗਾ, ਉਹ ਕਰੂੰਗਾ, ਉਵੇਂ ਧਮਕੀਆਂ ਦੇ ਰਿਹਾ।
ਹੂੰ। ਤੁਸੀਂ ਤੁਸੀਂ ਇੱਕ ਵਰਡ ਵਰਤਿਆ ਸੀ ਕਿ ਇਹ ਵਿਹਲੇ ਸੀਗੇ ਤਾਂ ਕਰਕੇ ਤੁਸੀਂ ਇਹਨਾਂ ਨੂੰ ਕਿਹਾ ਕਿ ਚਲੋ ਰਹਿ ਲੈਣ ਇੱਥੇ, ਉਹ ਮੈਨੂੰ ਜੀ।
ਨਹੀਂ ਨਹੀਂ ਨਹੀਂ, ਉਹ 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 ਪਤਾ ਕੀ, ਜਦੋਂ ਮੈਂ ਦੋ ਹਜ਼ਾਰ ਅੱਠ ਚ ਆ ਗਿਆ ਨਾ ਆਸਟ੍ਰੇਲੀਆ, ਤੇ ਸਾਡੀ ਕੋਠੀ ਤੇ ਨਾ ਸੱਤ ਸੱਠ ਸੱਤਰ ਹਜ਼ਾਰ ਰੁਪਏ ਕਿਰਾਇਆ ਆਉਂਦਾ ਅੱਜ ਦੀ ਡੇਟ 'ਚ, ਅੱਜ ਤੱਕ।
ਹੂੰ, ਜੀ ਜੀ, ਅੱਛਾ ਜੀ, ਹੂੰ
ਤੇ ਮੈਂ ਦੋ ਹਜ਼ਾਰ ਅੱਠ ਚਲੋ ਮੈਂ ਇੱਧਰ ਆ ਗਿਆ, ਜਨਵਰੀ ਦੋ ਹਜ਼ਾਰ ਅੱਠ ਚ ਮੈਂ ਆਸਟ੍ਰੇਲੀਆ ਆ ਗਿਆ ਸੀ।
ਹੂੰ,
ਤੇ ਉਸ ਤੋਂ ਬਾਅਦ ਇਹ ਸਾਰਾ ਕਿਰਾਇਆ ਰੱਖਦਾ ਰਿਹਾ, ਜਿਵੇਂ ਹੁੰਦਾ ਹੀ ਹੈ ਪਿੰਡਾਂ 'ਚ ਵੀ ਐਂ ਹੁੰਦਾ ਕਿ ਚਲੋ ਜਿਹੜੀ ਜ਼ਮੀਨ ਠੇਕੇ ਤੇ ਹੁੰਦੀ ਹੈ, ਜਿਹੜਾ ਭਰਾ ਚੱਲ ਜਾਂਦਾ ਇੱਕ ਜਣਾ ਬਾਹਰ, ਉਹ ਨਹੀਂ ਲੈਂਦਾ ਕਿ ਚੱਲ ਇੰਡੀਆ ਵਾਲੇ ਵਰਤੀ ਜਾਣ, ਇਹ ਸੌਖੇ ਹੋ ਜਾਣ ਹਨਾ।
ਜੀ ਜੀ ਜੀ, ਹੂੰ ਹੂੰ,
ਮੈਂ ਦੋ ਹਜ਼ਾਰ ਅੱਠ ਤੋਂ ਇਸ ਤੋਂ ਕੋਈ ਕਿਰਾਇਆ ਨਹੀਂ ਮੰਗਿਆ, ਕੁਛ ਨਹੀਂ ਮੰਗਿਆ, ਨਾ ਕਦੀ ਹਿਸਾਬ ਮੰਗਿਆ ਹਨਾ।
ਜੀ ਜੀ
ਤੇ ਅਸੀਂ ਤਾਂ ਭਰੋਸਾ ਦੇ ਕੇ, ਭਰੋਸਾ ਸੀਗਾ ਸਾਡੇ ਕਿ ਚੱਲ ਅਸੀਂ ਭਰਾ ਨੂੰ ਦੇ ਕੇ ਚੱਲੇ ਹਾਂ।
ਜੀ,
ਤੇ ਉਹ ਹੁਣ ਉਹ, ਉਹ ਮਾਲਕ ਬਣ ਕੇ ਬੈਠ ਗਿਆ, ਕਬਜ਼ਾ ਕ- ਕਬਜ਼ਾ ਕਰ।
ਅੱਛਾ, ਮੈਨੂੰ ਮੈਨੂੰ ਆਹ ਤੁਸੀਂ ਪਲੀਜ਼ ਦੱਸ ਸਕਦੇ ਹੋ ਕਿ ਉਹ ਜ਼ਮੀਨ ਕਿੰਨੀ ਕੁ ਹੋਏਗੀ ਜਿਹਦੀ ਤੁਸੀਂ ਗੱਲ ਕਰਦੇ ਹੋ, ਤੁਹਾਡੀ ਐਂਸੈਸਟਰਲ ਪ੍ਰਾਪਰਟੀ ਜਿਹੜੀ ਹੈ?
ਉਹ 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 ਇੱਕ ਕਨਾਲ ਦੀ ਹੈ ਕੋਠੀ ਜੀ।
ਅੱਛਾ ਜੀ, ਉਹਦੇ ਉੱਤੇ ਕਬਜ਼ਾ ਕੀਤਾ ਹੋਇਆ।
ਹਾਂਜੀ, ਹਾਂ, ਉਸ ਤੇ ਕਬਜ਼ਾ ਜੀ।
ਐਂਡ ਤੁਹਾਡੇ ਤੁਹਾਡੇ ਉਸ ਬਿਆਨ ਦੇ ਵਿੱਚ ਇਹ ਵੀ ਸੀ ਕਿ ਤੁਹਾਡੇ ਬੱਚੇ ਵੀ ਜੇ ਬਾਅਦ 'ਚ ਜਾਣਗੇ ਤਾਂ ਉਹਨਾਂ ਨੂੰ ਵੀ ਖਤਰਾ ਹੋਏਗਾ, ਕਿ ਇੱਦਾਂ ਦੀ ਵੀ ਕੋਈ ਸਿਨੈਰੀਓ ਹੈਗਾ?
ਨਹੀਂ, ਹੁਣ ਉਹੀ ਹੈ, ਮੈਂ ਕਿ ਮੈਂ ਇਹ ਕਹਿ ਰਿਹਾ ਜੀ, ਦੇਖੋ ਹੁਣ ਹੁਣ ਮੈਨੂੰ ਨਹੀਂ ਵੜਨ ਦਿੰਦਾ, ਤੇ ਜੇ ਮੈਨੂੰ ਕੱਲ ਨੂੰ ਕੁਛ ਹੋ ਜਾਂਦਾ, ਇਹ ਮੇਰੇ ਬੇਟੇ ਨੂੰ ਦਊਗਾ, ਉਹਦਾ ਆਪਣਾ ਹਿੱਸਾ ਦਊਗਾ ਜਿਹੜੇ ਉਹਦਾ ਬਣਦਾ, ਉਹ ਤਾਂ ਉਹਨੂੰ ਕਦੀ ਵੀ ਵੜਨ ਨਹੀਂ ਦਊਗਾ ਮੇਰੇ ਬੇਟੇ।
ਹੂੰ। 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 ਨਹੀਂ, ਇੱਦਾਂ ਦੀ ਜਸਕਰਨ ਜੀ, ਜਸਵਿੰਦਰ ਜੀ, ਇੱਦਾਂ ਦੀ ਕੰਡੀਸ਼ਨ ਹੈਗੀ ਹੈ ਕਿ ਮਤਲਬ ਇੱਦਾਂ ਨਾ ਕੁਝ ਹੋ ਜਾਵੇ, ਰੱਬ ਨਾ ਰੱਖ ਕਰੇ ਇੱਦਾਂ, ਮਤਲਬ ਸੁੱਖ ਰੱਖੇ, ਪਰ ਤਾਂ ਵੀ ਕੀ ਇੱਦਾਂ ਦੀ ਕੋਈ ਕੰਡੀਸ਼ਨ ਬਣਦੀ ਹੈ?
ਨਹੀਂ ਨਹੀਂ, ਦੇਖੋ ਜੇ ਰੱਬ ਨਾ ਕਰੇ ਮੈਨੂੰ ਕੱਲ ਉੱਨੀ ਇੱਕੀ ਹੋ ਜਾਵੇ, ਇਹ ਮੇਰੇ ਇਹ ਤਾਂ ਮੇਰੇ ਬੇਟੇ ਦਾ ਵੀ ਹੱਕ ਮਾਰ ਜਾਊਗਾ, ਕਿਉਂਕਿ ਇਹਦਾ ਥੋੜੀ ਘਰ, ਇਹਨੇ ਤਾਂ ਇਹਨੇ ਤਾਂ ਕੁਛ ਵੀ ਨਹੀਂ ਬਣਾਇਆ, ਇਹ ਸਾਡੇ ਮਾਤਾ ਜੀ ਦਾ ਘਰ ਹੈ, ਇਹਦਾ ਤਾਂ ਘਰ ਹੀ ਨਹੀਂ, ਇਹਨੇ ਤਾਂ ਬਣਾਇਆ ਹੀ ਨਹੀਂ ਕੱਖ ਵੀ ਅੱਜ ਤੱਕ ਜ਼ਿੰਦਗੀ 'ਚ ਕੀਤਾ ਹੀ ਕੱਖ ਨਹੀਂ ਹੈ, ਹਨਾ।
ਹੂੰ। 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 ਨਹੀਂ, ਹੁਣ ਤਾਂ ਹੁਣ ਤਾਂ ਖੈਰ ਐਮ ਪੀ ਬਣ ਗਏ ਹੋਏ ਨੇ।
ਹੁਣ ਮੈਨੂੰ ਕੁਝ ਹੋ ਜੇ ਤੇ ਹਾਂਜੀ, ਉਹ ਐਮਪੀ, ਮਤਲਬ ਭਾਜੀ ਐਮਪੀ ਦਾ ਬਣ ਗਏ ਨਾ, ਮੈਂ ਲਾਲਚ ਥੋੜੀ, ਲਾਲਚ ਤਾਂ ਉਨਾ ਹੀ ਬਰਕਰਾਰ ਹੈ।
ਹੂੰ। ਤੇ ਲਾਲਚ ਹੈਗਾ ਵੈਸੇ ਤਾਂ। ਦੇਖੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਪੰਥ ਪੱਧਰ ਪੰਥਕ ਪੱਧਰ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਦਾ ਨਾਮ ਇੱਕ ਬੜੇ ਉੱਚਲੇ ਲੈਵਲ ਦੇ ਉੱਤੇ ਚਲਾ ਗਿਆ ਹੋਇਆ। ਹੁਣ ਇਸ ਸਿਚੁਏਸ਼ਨ 'ਤੇ ਆ ਕੇ ਜਦੋਂ ਆਪਾਂ ਐਂ ਕਹੀਏ ਕਿ ਨਹੀਂ ਉਹ ਤਾਂ ਲਾਲਚੀ ਨੇ, ਉਹ ਆਪਣੇ ਆਪ 'ਚ ਇੱਕ ਬਵਾਲ ਵੀ ਖੜਾ ਕਰ ਦੇਗਾ। ਤੁਸੀਂ ਇਹ ਮਤਲਬ ਠੋਸ ਗੱਲ ਕਹਿ ਰਹੇ ਹੋ ਕਿ ਉਹ ਲਾਲਚੀ ਪੱਧਰ ਦੇ ਇਨਸਾਨ ਹੈਗੇ ਆ?
ਤੇ ਹੁਣ ਸਾਡਾ ਸਾਡਾ ਵੀ ਸਾਡੇ ਨਾਲ ਤਾਂ ਐਵੇਂ ਬਿਹੇਵ ਕਰਦਾ, ਤਾਂ ਤਾਂ ਸਾਡਾ ਹਿੱਸਾ ਮਾਰ ਕੇ ਬੈਠਾ ਹੈ ਨਾ, ਤਾਂ ਹੀ ਸਾਡੇ ਤੇ ਹਿੱਸਾ ਕਬਜ਼ਾ ਕੀਤਾ ਕਿ ਲਾਲਚ ਹੋਣਾ ਇਹਨੂੰ, ਤਾਂ ਹੀ ਇਹ ਜੋ ਇਮਾਨਦਾਰ ਹੁੰਦਾ ਫਿਰ ਤਾਂ ਇਹ ਕਦੀ ਰੌਲਾ ਪੈਂਦਾ ਹੀ ਨਾ, ਹਨਾ।
ਹੂੰ। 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 ਹੂੰ।
ਬਾਕੀ ਜੋ ਇਮਾਨਦਾਰ ਹੁੰਦਾ ਫਿਰ ਤਾਂ ਰੌਲਾ ਪੈਂਦਾ ਹੀ ਨਾ।
ਅੱਛਾ, ਮੈਂ ਐਂਡ ਅੰਤ ਹੀ ਕਰੂੰਗਾ, ਜ਼ਿਆਦਾ ਤੁਹਾਨੂੰ ਪਰੇਸ਼ਾਨ ਨਹੀਂ ਕਰਦੇ, ਪਰ ਮੈਨੂੰ ਇੰਨਾ ਦੱਸਿਓ ਕਿ ਹੁਣ ਤੁਸੀਂ ਅੱਗੇ ਕੀ ਕੁਝ ਕਰਨ ਦਾ ਕੁਝ ਪਲਾਨ ਕਰੋਗੇ ਇਹਦੇ ਬਾਰੇ, ਜਾਂ ਬਸ ਇਹ ਸਿਰਫ ਇੱਕ ਲਾਈਵ 'ਚ ਕਹਿਣ ਵਾਲੀ ਗੱਲ ਹੀ ਸੀ?
ਜੀ ਜੀ। ਨਹੀਂ ਨਹੀਂ, ਹੁਣ ਸਾਡਾ ਤਾਂ ਕੇਸ ਚੱਲਦਾ ਹੀ ਕੱਲ। ਹੁਣ ਮੇਰੀ ਦੇਖੋ, ਮੈਂ ਨਹੀਂ ਕੀਤਾ, ਸਿਸਟਰ ਨੇ ਕੇਸ ਕੀਤਾ ਹੋਇਆ ਹਨਾ, ਸਿਸਟਰ ਨੇ ਇਸ ਤੇ ਕੇਸ ਕੀਤਾ ਹੋਇਆ ਹਨਾ, ਤੇ ਉਹ ਚੱਲਦਾ ਆਪਣੇ ਮੋਹਾਲੀ ਜਿਹੜੀ ਕੋਰਟ ਹੈ ਉਹ ਚੱਲਦਾ ਹਨਾ।
ਹੂੰ। ਅੱਛਾ ਜੀ, ਠੀਕ ਹੈ। ਠੀਕ ਹੈ। ਠੀਕ ਹੈ ਜੀ।
ਮੈਂ ਤਾਂ ਕੀਤਾ ਹੀ ਨਹੀਂ ਹੋਇਆ, ਮੈਂ ਤਾਂ ਮੈਨੂੰ ਤਾਂ ਕਦੀ ਸੀ ਕਿ ਵੀ ਇੰਨਾ ਐਡਾ ਇਹ ਬਿਲਕੁਲ ਹੀ ਚੋਰ ਨਿਕਲੂਗਾ ਹਨਾ।
ਠੀਕ ਹੈ। ਹੂੰ।
ਮੈਂ ਤਾਂ ਮੇਰਾ ਤਾਂ ਮੈਂ ਹਨਾ ਕਿ ਇਹ ਇਹਨਾਂ ਨੇ ਕਿ ਮੈਂ ਤੁਹਾਨੂੰ ਦੱਸਦਾ ਕਿਰਦਾਰ ਇਹਨਾਂ ਦਾ ਕੀ ਹੈ।
ਹੂੰ। ਹੂੰ।
ਇੱਕ ਸਾਡੀ ਭਾਬੀ ਨੇ ਇੰਟਰਵਿਊ 'ਚ ਬੋਲਿਆ ਕਿ ਸਾਡੇ ਅਸੀਂ ਅਸੀਂ ਬੜਾ ਔਖਾ ਰਹੇ ਐਵੇਂ, ਕੋਈ ਕੰਮ ਤਾਂ ਕਰਦੇ ਨਹੀਂ ਹੈ, ਤੇ ਸਭ ਨੂੰ ਪਤਾ ਲੱਗਦਾ ਕਿ ਇਹ ਹੋਸ਼ 'ਚ ਨਹੀਂ ਹੁੰਦੇ।
ਹੂੰ। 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 ਹੂੰ।
ਤੁਹਾਡੀ ਵੀਡੀਓਜ਼ ਕੱਢ ਕੇ ਦੇਖ ਲਓ, ਝੂਲਦੇ ਹੁੰਦੇ ਨੇ। ਹੁਣ ਡੋਪ ਟੈਸਟ ਕਰਾਏ,
ਮੈਨੂੰ ਪਲੀਜ਼ ਇਹ ਐਲੈਬੋਰੇਟ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਹੋਸ਼ 'ਚ ਨਹੀਂ ਹੁੰਦੇ ਜਾਂ ਝੂਲਦੇ ਹੁੰਦੇ, ਇਹਦਾ ਮੀਨਸ ਕਿ ਵਾਟ?
ਹਾਂ ਪਤਾ ਨਹੀਂ, ਤੁਸੀਂ ਦੇਖੋ ਕੀ ਹੈ ਨਾ ਇਹਨਾਂ ਦਾ, ਇਹਨਾਂ ਦਾ ਡੋਪ ਟੈਸਟ ਕਰਾਓ ਤਾਂ ਪਤਾ ਲੱਗੂਗਾ ਕਿ ਵੀ ਕੀ ਹੈ, ਕਿਵੇਂ ਨਹੀਂ ਹੈ, ਕਿਵੇਂ ਹੈ ਹਨਾ।
ਹੂੰ। ਅੱਛਾ ਜੀ।
ਤੇ ਸਾਰੇ ਹਨਾ, ਤੇ ਤੇ ਇਹਨਾਂ ਨੇ ਭਾਬੀ ਜੀ ਸਾਡੀ ਨੇ ਕਿਹਾ ਇੱਕ ਇੰਟਰਵਿਊ 'ਚ ਸਾਡੇ ਭਰਾ ਭੈਣ ਨੇ ਮਦਦ ਨਹੀਂ ਕੀਤੀ। ਦੇਖੋ ਜੀ, ਮੈਂ ਸਤਾਰਾਂ ਸਤਾਰਾਂ ਸਾਲ ਹੋ ਗਏ, ਮੈਂ ਇਸ ਤੋਂ ਕੋਈ ਕਿਰਾਇਆ ਮੰਗਿਆ, ਕੁਛ ਮੰਗਿਆ?
ਹਾਂ। ਹੂੰ। ਹੂੰ।
ਇਹ ਮਦਦ ਨਹੀਂ ਹੈ। ਮੈਂ ਕਿਹਾ ਅਹਿਸਾਨ ਫਰਾਮੋਸ਼ ਵੀ ਬੰਦੇ ਆ ਨਾ,
ਹੂੰ। ਹੂੰ।
ਠੀਕ ਹੈ।
ਤੇ ਇਹ ਹਨਾ, ਮੈਂ ਤਾਂ ਮੇਰਾ ਤਾਂ ਮੇਰਾ ਜੇ ਕਿਰਾਏ ਦਾ ਹਿਸਾਬ ਕਰ ਲਈਏ ਜੀ, ਸਤਾਰਾਂ ਸਾਲ ਦਾ ਆਪ ਤੁਸੀਂ ਲਾ ਲਓ, ਜੋ ਸਾਲ ਦਾ ਦੋ ਲੱਖ ਵੀ ਕਿਰਾਇਆ ਬਣਦਾ ਹੋਵੇ ਔਨ ਐਨ ਐਵਰੇਜ, ਤੇ ਚੌਂਤੀ ਲੱਖ ਤਾਂ ਮੇਰਾ ਇਹਦੇ ਵੱਲ ਕਿਰਾਇਆ ਬਣਦਾ ਘਰ ਦਾ।
ਹੂੰ। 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 ਹੂੰ।
ਠੀਕ ਹੈ, ਨਾਲੇ ਮੋਹਾਲੀ ਚ ਪੰਜ ਫੇਸ ਚ ਕੋਠੀ ਹੈ ਜਿਹਦੀ ਕੀਮਤ ਜ਼ਿਆਦਾ ਨਹੀਂ ਤਾਂ ਪੰਜ ਕਰੋੜ ਕੀਮਤ ਹੈਗੀ ਅੱਜ ਦੀ ਡੇਟ 'ਚ।
ਹੂੰ। ਹੂੰ।
ਠੀਕ ਹੈ, ਤੇ ਉਹਦੇ ਪੀਜੀ ਦਿੱਤਾ ਹੋਇਆ ਸੱਠ ਸੱਤਰ ਹਜ਼ਾਰ ਰੁਪਏ ਕਿਰਾਇਆ ਆਉਂਦਾ, ਤੇ ਕਿਰਾਇਆ ਵੀ ਇਹਨਾਂ ਨੇ ਮਾਰ ਲਿਆ।
ਬਿਲਕੁਲ। ਹੂੰ।
ਚਲੋ ਮੈਂ ਕਿਰਾਏ ਨੂੰ ਤਾਂ ਕਹਿੰਦੇ ਨਹੀਂ ਯਾਰ, ਚੱਲ ਰੱਖ ਲੈ ਤੂੰ, ਬਸ ਤੂੰ ਕੋਠੀ ਵੀ ਮਾਰਨ ਲੱਗਾ ਹੋਇਆ ਯਾਰ, ਇੰਨੀ ਭੁੱਖ ਹੈ ਨਾ।
ਜੀ। ਜੀ। ਹੂੰ। ਠੀਕ ਹੈ।
ਹਾਂ, ਇਹ ਇਹ ਗੱਲ ਸੀ। ਹਾਂਜੀ,
ਠੀਕ ਹੈ, ਠੀਕ ਹੈ। ਬੜੀ ਮਿਹਰਬਾਨੀ ਜਸਵਿੰਦਰ ਜੀ, ਸਮਾਂ ਦਿੱਤਾ ਤੁਸੀਂ, thank you so much.
ਠੀਕ, ਹਾਂਜੀ, thank you, thank you.
ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਮੈਂ, ਹਾਲ ਹੀ ਦੇ ਵਿੱਚ ਤੁਹਾਡਾ ਉਹ ਲਾਈਵ ਸੁਣਿਆ ਇੱਕ ਚੈਨਲ ਦੇ ਉੱਤੇ, ਤੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਉਹ ਸਾਰੀ ਸਿਚੁਏਸ਼ਨ ਕੀ ਹੈਗੀ ਹੈ, ਪਲੀਜ਼ ਤੁਸੀਂ ਐਕਸਪਲੇਨ ਕਰ ਸਕਦੇ ਹੋ ਤਾਂ।
ਕੀ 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 ਪੁੱਛਣਾ ਚਾਹੁੰਦੇ ਹੋ?
ਤੁ ਤੁਹਾਡਾ ਇੱਕ ਲਾਈਵ ਜਿਹੜਾ ਆ ਚੱਲਿਆ ਸੀਗਾ ਤੁਹਾਡੇ ਨਾਮ ਦੇ ਉੱਤੇ ਕਿ ਤੁਸੀਂ ਆਪਣੇ ਬ੍ਰਦਰ ਦੇ ਉੱਤੇ ਕੁਝ ਐਲੀਗੇਸ਼ਨਸ ਲਗਾਏ ਨੇ,
ਹਾਂਜੀ ਹਾਂਜੀ
ਉਹ ਕੀ ਸਿਚੁਏਸ਼ਨ ਹੈਗੀ ਆ sir, if you could please explain, ਹੈ ਨਾ?
ਹਾਂਜੀ, ਉਹ ਕੋਈ ਨਹੀਂ, ਉਹ ਤਾਂ ਉਹ ਹੈ ਜੀ ਜਿਹੜੀ ਸਾਡੇ ਨਾ ਮਦਰ ਦੀ ਕੋਠੀ ਹੈਗੀ, ਜਿਹੜੀ ਸਾਨੂੰ ਐਂਸੈਸਟਰਲ ਪ੍ਰਾਪਰਟੀ ਜਿਹੜੀ ਸਾਨੂੰ ਵਿਰਾਸਤ ਚ ਆਂਦੀ, ਸਾਡੇ ਮਦਰ ਦੀ ਕੋਠੀ ਸੀ ਹਨਾ ਉਹ, ਤੇ ਮਦਰ ਦੇ ਬਿਮਲ, ਹਾਂ, ਬੀਬੀ ਬਿਮਲ ਕੌਰ ਖਾਲਸਾ ਦੀ, ਤੇ ਉਹ ਚੜ੍ਹਾਈ ਤੋਂ ਬਾਅਦ ਸਾਡੇ ਨਾਂ ਤੇ ਹੋ ਗਈ।
ਜੀ। ਜੀ। ਜੀ, ਬੀਬੀ ਬਿਮਲਦੀਪ ਕੌਰ ਖਾਲਸਾ ਜੀ ਦੀ। ਹਾਂਜੀ ਹਾਂਜੀ।
ਤਿੰਨ ਤਿੰਨ ਭੈਣ ਭਰਾ ਆ ਅਸੀਂ, ਤਿੰਨ ਵਾਰਸ ਆ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਫਿਰ ਜੋ ਸਿਸਟਰ ਤਾਂ ਚੱਲੀ ਗਈ ਵਿਆਹ ਕਰਾ ਕੇ ਆਪਣੇ ਘਰੇ ਹਨਾ, ਤੇ ਮੈਂ ਮੈਂ ਦੋ ਹਜ਼ਾਰ ਅੱਠ ਚ ਆ ਗਿਆ ਇੱਥੇ ਆਸਟ੍ਰੇਲੀਆ ਹਨਾ।
ਹਾਂਜੀ ਹਾਂਜੀ। ਹੂੰ। ਠੀਕ ਹੈ।
ਤੇ ਉਹ ਫਿਰ ਪਿੱਛੋਂ ਸਰਬਜੀਤ ਨੇ ਹੁਣ ਕੋਠੀ ਤੇ ਕਬਜ਼ਾ ਕਰ ਲਿਆ, ਤੇ ਜਦੋਂ ਘਰੇ ਜਾਂਦੇ ਆ ਤਾਂ ਨਾ ਧੱਕਾ ਦਿੰਦਾ ਵੀ ਤੁਹਾਡੇ ਤੇ ਪਰਚਾ ਕਰਾਉਂਗਾ, ਇਹ ਕਰੂੰਗਾ, ਉਹ ਕਰੂੰਗਾ, ਜੇ ਘਰੇ ਵੜੇ ਤੁਸੀਂ।
ਹੂੰ। ਅੱਛਾ ਜੀ। ਅੱਛਾ ਜੀ।
ਹਾਂ, ਬਹੁਤ ਗੰਦੀਆਂ ਗਾਲਾਂ ਕੱਢਦਾ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ।
ਓਕੇ।
ਤੇ ਉਹਨੇ ਸਾਡੇ ਹਨਾ ਗਾਲਾਂ ਕੱਢੀਆਂ ਬਹੁਤ ਕਿ ਪਰਚਾ ਕਰਾਉਂਗਾ ਤੇ ਵੜ ਨਹੀਂ ਸਕਦੇ ਐਵੇਂ ਉਵੇਂ।
ਹੂੰ।
ਤੇ ਸਾਡਾ ਫਿਰ ਫਿਰ ਦੋ ਸਾਲ ਪਹਿਲਾਂ ਸਾਡਾ ਇੱਕ ਸਿਵਲ ਕੇਸ ਵੀ ਚੱਲਦਾ ਸਰਬਜੀਤ ਤੇ ਸਿਵਲ ਸੂਟ, ਕਿ ਪਾਰਟੀਸ਼ਨ ਨੂੰ ਲੈ ਕੇ, ਕਿ ਇਹਨੇ ਕਬਜ਼ਾ ਕੀਤਾ ਹੋਇਆ, ਕਿ ਉਹਨੂੰ ਕੋਈ ਪਾਰਟੀਸ਼ਨ ਕੀਤਾ ਜਾਵੇ ਹਨਾ ਘਰ।
ਅੱਛਾ ਜੀ। ਹੂੰ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ
ਤੇ ਇਹੀ ਇਸ ਸਿਚੁਏਸ਼ਨ ਵਿੱਚ ਤੁਸੀਂ ਆ ਵੀ ਕਿਹਾ ਆ ਕਿ ਮਤਲਬ ਜਿਵੇਂ ਹੁਣ ਵੀ ਤੁਸੀਂ ਦੱਸ ਰਹੇ ਸੀਗੇ ਕਿ ਤੁਹਾਡੇ ਤੁਹਾਨੂੰ ਧਮਕੀਆਂ ਮਿਲ ਰਹੀਆਂ ਨੇ ਐਂਡ ਤੁਹਾਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ, ਪਲੀਜ਼ ਇਹਨੂੰ ਐਲੈਬੋਰੇਟ ਕਰ ਸਕਦੇ ਹੋ?
ਹਾਂਜੀ, ਬਸ ਉਹੀ ਕਹਿੰਦਾ ਬਈ ਬਈ ਕਹਿੰਦਾ ਤੂੰ ਆਏਂਗਾ ਤਾਂ ਤੇਰੇ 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 ਤੇ ਪਰਚਾ ਕਰਾਉਂਗਾ, ਐਵੇਂ ਉਵੇਂ, ਤੇਰੇ ਟਰੱਕ ਸੜ ਜਾਣ, ਗਲੇ ਗਲੇ ਹਨਾ ਗਲ ਜਾਣਗੇ ਐਵੇਂ ਉਵੇਂ।
ਹੂੰ। ਹੂੰ। ਹੂੰ।
ਤੇ ਸਗੋਂ ਐਂ ਧਮਕੀਆਂ ਦਿੰਦਾ ਕਿ ਤੂੰ ਜੋ ਇੰਡੀਆ ਆਏਂਗਾ ਤਾਂ ਤੇਰਾ ਪਰਚਾ ਕਰਾਉਂਗਾ, ਇਹ ਕਰੂੰਗਾ, ਉਹ ਕਰੂੰਗਾ।
ਹੂੰ।
ਉਵੇਂ ਧਮਕੀਆਂ ਦੇ ਰਿਹਾ।
ਤੁਸੀਂ ਤੁਸੀਂ ਇੱਕ ਵਰਡ ਵਰਤਿਆ ਸੀ ਕਿ ਇਹ ਵਿਹਲੇ ਸੀਗੇ ਤਾਂ ਕਰਕੇ ਤੁਸੀਂ ਇਹਨਾਂ ਨੂੰ ਕਿਹਾ ਕਿ ਚਲੋ ਰਹਿ ਲੈਣ ਇੱਥੇ, ਉਹ ਮੈਨੂੰ ਜੀ।
ਨਹੀਂ ਨਹੀਂ ਨਹੀਂ, ਉਹ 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 ਪਤਾ ਕੀ, ਜਦੋਂ ਮੈਂ ਦੋ ਹਜ਼ਾਰ ਅੱਠ ਚ ਆ ਗਿਆ ਨਾ ਆਸਟ੍ਰੇਲੀਆ, ਤੇ ਸਾਡੀ ਕੋਠੀ ਦਾ ਨਾ ਸੱਤ ਸੱਠ ਸੱਤਰ ਹਜ਼ਾਰ ਰੁਪਏ ਕਿਰਾਇਆ ਆਉਂਦਾ ਅੱਜ ਦੀ ਡੇਟ 'ਚ, ਅੱਜ ਤੱਕ।
ਹੂੰ। ਜੀ ਜੀ। ਅੱਛਾ ਜੀ। ਹੂੰ।
ਤੇ ਮੈਂ ਦੋ ਹਜ਼ਾਰ ਅੱਠ ਚਲੋ ਮੈਂ ਇੱਧਰ ਆ ਗਿਆ, ਜਨਵਰੀ ਦੋ ਹਜ਼ਾਰ ਅੱਠ ਚ ਮੈਂ ਆਸਟ੍ਰੇਲੀਆ ਆ ਗਿਆ ਸੀ, ਤੇ ਉਸ ਤੋਂ ਬਾਅਦ ਸਾਰਾ ਕਿਰਾਇਆ ਰੱਖਦਾ ਰਿਹਾ।
ਹੂੰ।
ਜਿਵੇਂ ਹੁੰਦਾ ਹੀ ਹੈ ਪਿੰਡਾਂ 'ਚ ਵੀ ਐਂ ਹੁੰਦਾ ਕਿ ਚਲੋ ਜਿਹੜੀ ਜ਼ਮੀਨ ਠੇਕੇ ਤੇ ਹੁੰਦੀ ਹੈ, ਜਿਹੜਾ ਭਰਾ ਚੱਲ ਜਾਂਦਾ ਇੱਕ ਜਣਾ ਬਾਹਰ, ਉਹ ਨਹੀਂ ਲੈਂਦਾ ਕਿ ਚੱਲ ਇੰਡੀਆ ਵਾਲੇ ਵਰਤੀ ਜਾਣ, ਇਹ ਸੌਖੇ ਹੋ ਜਾਣ।
ਜੀ। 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 ਹੂੰ ਹੂੰ।
ਮੈਂ ਦੋ ਹਜ਼ਾਰ ਅੱਠ ਤੋਂ ਇਸ ਤੋਂ ਕੋਈ ਕਿਰਾਇਆ ਨਹੀਂ ਮੰਗਿਆ, ਕੁਛ ਨਹੀਂ ਮੰਗਿਆ, ਨਾ ਕਦੀ ਹਿਸਾਬ ਮੰਗਿਆ, ਹਨਾ।
ਜੀ। ਜੀ।
ਤੇ ਅਸੀਂ ਤਾਂ ਭਰੋਸਾ ਦੇ ਕੇ, ਭਰੋਸਾ ਸੀਗਾ ਸਾਡੇ ਕਿ ਚੱਲ ਅਸੀਂ ਭਰਾ ਨੂੰ ਦੇ ਕੇ ਚੱਲੇ ਹਾਂ, ਤੇ ਉਹ ਹੁਣ ਉਹ, ਉਹ ਮਾਲਕ ਬਣ ਕੇ ਬੈਠ ਗਿਆ, ਕਬਜ਼ਾ ਕਬਜ਼ਾ।
ਜੀ। ਅੱਛਾ, ਮੈਨੂੰ ਮੈਨੂੰ ਆ ਤੁਸੀਂ ਪਲੀਜ਼ ਦੱਸ ਸਕਦੇ ਹੋ ਕਿ ਉਹ ਜ਼ਮੀਨ ਕਿੰਨੀ ਕੁ ਹੋਏਗੀ ਜਿਹਦੀ ਤੁਸੀਂ ਗੱਲ ਕਰਦੇ ਹੋ, ਤੁਹਾਡੀ ਐਂਸੈਸਟਰਲ ਪ੍ਰਾਪਰਟੀ ਜਿਹੜੀ ਹੈ?
ਉਹ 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 ਇੱਕ ਕਨਾਲ ਦੀ ਹੈ ਕੋਠੀ ਜੀ।
ਅੱਛਾ ਜੀ, ਉਹਦੇ ਉੱਤੇ ਕਬਜ਼ਾ ਕੀਤਾ ਹੋਇਆ।
ਹਾਂਜੀ, ਹਾਂ, ਉਸ ਤੇ ਕਬਜ਼ਾ।
ਐਂਡ ਤੁਹਾਡੇ ਤੁਹਾਡੇ ਉਸ ਬਿਆਨ ਦੇ ਵਿੱਚ ਇਹ ਵੀ ਸੀ ਕਿ ਤੁਹਾਡੇ ਬੱਚੇ ਵੀ ਜੇ ਬਾਅਦ 'ਚ ਜਾਣਗੇ ਤਾਂ ਉਹਨਾਂ ਨੂੰ ਵੀ ਖਤਰਾ ਹੋਏਗਾ, ਕਿ ਇੱਦਾਂ ਦੀ ਵੀ ਕੋਈ ਸਿਨੈਰੀਓ ਹੈਗਾ?
ਨਹੀਂ, ਹੁਣ ਉਹੀ ਹੈ, ਮੈਂ ਕਿ ਮੈਂ ਇਹ ਕਹਿ ਰਿਹਾ ਜੀ, ਦੇਖੋ ਹੁਣ ਹੁਣ ਮੈਨੂੰ ਨਹੀਂ ਵੜਨ ਦਿੰਦਾ, ਤੇ ਜੇ ਮੈਨੂੰ ਕੱਲ ਨੂੰ ਕੁਛ ਹੋ ਜਾਂਦਾ, ਇਹ ਮੇਰੇ ਬੇਟੇ ਨੂੰ ਦਊਗਾ, ਉਹਦਾ ਆਪਣਾ ਹਿੱਸਾ ਦਊਗਾ ਜਿਹੜੇ ਉਹਦਾ ਬਣਦਾ, ਉਹ ਤਾਂ ਉਹਨੂੰ ਕਦੀ ਵੀ ਵੜਨ ਨਹੀਂ ਦਊਗਾ ਮੇਰੇ ਬੇਟੇ।
ਹੂੰ। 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 ਨਹੀਂ, ਇੱਦਾਂ ਦੀ ਜਸਕਰਨ ਜੀ, ਜਸਵਿੰਦਰ ਜੀ, ਇੱਦਾਂ ਦੀ ਕੰਡੀਸ਼ਨ ਹੈਗੀ ਹੈ ਕਿ ਮਤਲਬ ਇੱਦਾਂ ਨਾ ਕੁਝ ਹੋ ਜਾਵੇ, ਰੱਬ ਨਾ ਰੱਖ ਕਰੇ ਇੱਦਾਂ, ਮਤਲਬ ਸੁੱਖ ਰੱਖੇ, ਪਰ ਤਾਂ ਵੀ ਕੀ ਇੱਦਾਂ ਦੀ ਕੋਈ ਕੰਡੀਸ਼ਨ ਬਣਦੀ ਹੈ?
ਨਹੀਂ ਨਹੀਂ, ਦੇਖੋ ਜੇ ਰੱਬ ਨਾ ਕਰੇ ਮੈਨੂੰ ਕੱਲ ਉੱਨੀ ਇੱਕੀ ਹੋ ਜਾਵੇ, ਇਹ ਮੇਰੇ ਇਹ ਤਾਂ ਮੇਰੇ ਬੇਟੇ ਦਾ ਵੀ ਹੱਕ ਮਾਰ ਜਾਊਗਾ, ਕਿਉਂਕਿ ਇਹਦਾ ਥੋੜੀ ਘਰ, ਇਹਨੇ ਤਾਂ ਇਹਨੇ ਤਾਂ ਕੁਛ ਵੀ ਨਹੀਂ ਬਣਾਇਆ, ਇਹ ਸਾਡੇ ਮਾਤਾ ਜੀ ਦਾ ਘਰ ਹੈ, ਇਹਦਾ ਤਾਂ ਘਰ ਹੀ ਨਹੀਂ, ਇਹਨੇ ਤਾਂ ਬਣਾਇਆ ਨਹੀਂ ਕੱਖ ਵੀ ਅੱਜ ਤੱਕ ਜ਼ਿੰਦਗੀ 'ਚ ਕੀਤਾ ਹੀ ਕੱਖ ਨਹੀਂ ਹੈ, ਹਨਾ।
ਹੂੰ। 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 ਨਹੀਂ, ਹੁਣ ਤਾਂ ਹੁਣ ਤਾਂ ਖੈਰ ਐਮ ਪੀ ਬਣ ਗਏ ਹੋਏ ਨੇ।
ਹੁਣ ਮੈਨੂੰ ਕੁਝ ਹੋ ਜੇ ਤੇ ਹਾਂਜੀ, ਉਹ ਐਮਪੀ, ਮਤਲਬ ਭਾਜੀ ਐਮਪੀ ਦਾ ਬਣ ਗਏ ਨਾ, ਮੈਂ ਲਾਲਚ ਥੋੜੀ, ਲਾਲਚ ਤਾਂ ਉਨਾ ਹੀ ਬਰਕਰਾਰ ਹੈ।
ਹੂੰ। ਤੇ ਲਾਲਚ ਹੈਗਾ ਵੈਸੇ ਤਾਂ। ਦੇਖੋ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਪੰਥ ਪੱਧਰ ਪੰਥਕ ਪੱਧਰ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਦਾ ਨਾਮ ਇੱਕ ਬੜੇ ਉੱਚਲੇ ਲੈਵਲ ਦੇ ਉੱਤੇ ਚਲਾ ਗਿਆ ਹੋਇਆ। ਹੁਣ ਇਸ ਸਿਚੁਏਸ਼ਨ ਤੇ ਆ ਕੇ ਜਦੋਂ ਆਪਾਂ ਐਂ ਕਹੀਏ ਕਿ ਨਹੀਂ ਉਹ ਤਾਂ ਲਾਲਚੀ ਨੇ, ਉਹ ਆਪਣੇ ਆਪ 'ਚ ਇੱਕ ਬਵਾਲ ਵੀ ਖੜਾ ਕਰ ਦੇਗਾ। ਤੁਸੀਂ ਇਹ ਮਤਲਬ ਠੋਸ ਗੱਲ ਕਹਿ ਰਹੇ ਹੋ ਕਿ ਉਹ ਲਾਲਚੀ ਪੱਧਰ ਦੇ ਇਨਸਾਨ ਹੈਗੇ ਆ?
ਤੇ ਹੁਣ ਸਾਡਾ ਸਾਡਾ ਵੀ ਸਾਡੇ ਨਾਲ ਤਾਂ ਐਵੇਂ ਬਿਹੇਵ ਕਰਦਾ, ਤਾਂ ਤਾਂ ਸਾਡਾ ਹਿੱਸਾ ਮਾਰ ਕੇ ਬੈਠਾ ਨਾ, ਤਾਂ ਹੀ ਸਾਡੇ ਤੇ ਹਿੱਸਾ ਕਬਜ਼ਾ ਕੀਤਾ ਕਿ ਲਾਲਚ ਹੋਣਾ ਇਹਨੂੰ, ਤਾਂ ਹੀ ਇਹ ਜੋ ਇਮਾਨਦਾਰ ਹੁੰਦਾ ਫਿਰ ਤਾਂ ਇਹ ਕਦੀ ਵੀ ਰੌਲਾ ਪੈਂਦਾ ਹੀ ਨਾ, ਹਨਾ।
ਹੂੰ। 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 ਹੂੰ।
ਬਾਕੀ ਜੋ ਇਮਾਨਦਾਰ ਹੁੰਦਾ ਫਿਰ ਤਾਂ ਰੌਲਾ ਪੈਂਦਾ ਹੀ ਨਾ।
ਅੱਛਾ, ਮੈਂ ਐਂਡ ਅੰਤ ਹੀ ਕਰੂੰਗਾ, ਜ਼ਿਆਦਾ ਤੁਹਾਨੂੰ ਪਰੇਸ਼ਾਨ ਨਹੀਂ ਕਰਦੇ, ਪਰ ਮੈਨੂੰ ਇੰਨਾ ਦੱਸਿਓ ਕਿ ਹੁਣ ਤੁਸੀਂ ਅੱਗੇ ਕੀ ਕੁਝ ਕਰਨ ਦਾ ਕੁਝ ਪਲਾਨ ਕਰੋਗੇ ਇਹਦੇ ਬਾਰੇ, ਜਾਂ ਬਸ ਇਹ ਸਿਰਫ ਇੱਕ ਲਾਈਵ 'ਚ ਕਹਿਣ ਵਾਲੀ ਗੱਲ ਹੀ ਸੀ?
ਜੀ ਜੀ। ਨਹੀਂ ਨਹੀਂ, ਹੁਣ ਸਾਡਾ ਤਾਂ ਕੇਸ ਚੱਲਦਾ ਹੀ ਕੱਲ। ਹੁਣ ਮੇਰੀ ਦੇਖੋ, ਮੈਂ ਨਹੀਂ ਕੀਤਾ, ਸਿਸਟਰ ਨੇ ਕੇਸ ਕੀਤਾ ਹੋਇਆ, ਹਨਾ, ਸਿਸਟਰ ਨੇ ਇਸ ਤੇ ਕੇਸ ਕੀਤਾ ਹੋਇਆ, ਹਨਾ, ਤੇ ਉਹ ਚੱਲਦਾ ਆਪਣੇ ਮੋਹਾਲੀ ਜਿਹੜੀ ਕੋਰਟ ਹੈ ਉਹ ਚੱਲਦਾ, ਹਨਾ।
ਹੂੰ। ਅੱਛਾ ਜੀ, ਠੀਕ ਹੈ। ਠੀਕ ਹੈ। ਠੀਕ ਹੈ ਜੀ।
ਮੈਂ ਤਾਂ ਕੀਤਾ ਹੀ ਨਹੀਂ ਹੋਇਆ, ਮੈਂ ਤਾਂ ਮੈਨੂੰ ਤਾਂ ਕਦੀ ਸੀ ਕਿ ਵੀ ਇੰਨਾ ਐਡਾ ਇਹ ਬਿਲਕੁਲ ਹੀ ਚੋਰ ਨਿਕਲੂਗਾ, ਹਨਾ।
ਠੀਕ ਹੈ। ਹੂੰ।
ਮੈਂ ਤਾਂ ਮੇਰਾ ਤਾਂ ਮੈਂ ਹਨਾ ਕਿ ਇਹ ਇਹਨਾਂ ਨੇ ਕਿ ਮੈਂ ਤੁਹਾਨੂੰ ਦੱਸਦਾ ਕਿਰਦਾਰ ਇਹਨਾਂ ਦਾ ਕੀ ਹੈ।
ਹੂੰ ਹੂੰ
ਇੱਕ ਸਾਡੀ ਭਾਬੀ ਨੇ ਇੰਟਰਵਿਊ 'ਚ ਬੋਲਿਆ ਕਿ ਸਾਡੇ ਅਸੀਂ ਅਸੀਂ ਬੜਾ ਔਖਾ ਰਹੇ ਐਵੇਂ, ਕੋਈ ਕੰਮ ਤਾਂ ਕਰਦੇ ਨਹੀਂ ਹੈ ਤੇ ਸਭ ਨੂੰ ਪਤਾ ਲੱਗਦਾ ਕਿ ਇਹ ਹੋਸ਼ 'ਚ ਨਹੀਂ ਹੁੰਦੇ।
ਹੂੰ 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 ਹੂੰ
ਤੁਹਾਡੀ ਵੀਡੀਓਜ਼ ਕੱਢ ਕੇ ਦੇਖ ਲਓ, ਝੂਲਦੇ ਹੁੰਦੇ ਨੇ। ਹੁਣ ਡੋਪ ਟੈਸਟ ਕਰਾਏ,
ਮੈਨੂੰ ਪਲੀਜ਼ ਇਹ ਐਲੈਬੋਰੇਟ ਕਰਕੇ ਦੱਸ ਸਕਦੇ ਹੋ ਕਿ ਤੁਸੀਂ ਕਹਿ ਰਹੇ ਹੋ ਕਿ ਹੋਸ਼ 'ਚ ਨਹੀਂ ਹੁੰਦੇ ਜਾਂ ਝੂਲਦੇ ਹੁੰਦੇ, ਇਹਦਾ ਮੀਨਸ ਕਿ ਵਾਟ?
ਹਾਂ ਪਤਾ ਨਹੀਂ, ਤੁਸੀਂ ਦੇਖੋ ਕੀ ਹੈ ਨਾ, ਇਹਨਾਂ ਦਾ ਇਹਨਾਂ ਦਾ ਡੋਪ ਟੈਸਟ ਕਰਾਓ ਤਾਂ ਪਤਾ ਲੱਗੂਗਾ ਵੀ ਕੀ ਹੈ, ਕਿਵੇਂ ਨਹੀਂ ਹੈ, ਕਿਵੇਂ ਹੈ ਹਨਾ।
ਹੂੰ ਅੱਛਾ ਜੀ।
ਤੇ ਸਾਰੇ ਹਨਾ ਤੇ ਤੇ ਇਹਨਾਂ ਨੇ ਭਾਬੀ ਜੀ ਸਾਡੀ ਨੇ ਕਿਹਾ ਇੱਕ ਇੰਟਰਵਿਊ 'ਚ ਸਾਡੇ ਭਰਾ ਭੈਣ ਨੇ ਮਦਦ ਨਹੀਂ ਕੀਤੀ। ਦੇਖੋ ਜੀ, ਮੈਂ ਸਤਾਰਾਂ ਸਤਾਰਾਂ ਸਾਲ ਹੋ ਗਏ, ਮੈਂ ਇਸ ਤੋਂ ਕੋਈ ਕਿਰਾਇਆ ਮੰਗਿਆ, ਕੁਛ ਮੰਗਿਆ, ਇਹ ਮਦਦ ਨਹੀਂ ਹੈ।
ਹਾਂ। ਹੂੰ ਹੂੰ ਹੂੰ
ਮੈਂ ਕਿਹਾ ਅਹਿਸਾਨ ਫਰਾਮੋਸ਼ ਵੀ ਬੰਦੇ ਆ ਨਾ।
ਹੂੰ ਠੀਕ ਹੈ।
ਤੇ ਇਹ ਹਨਾ ਮੈਂ ਤਾਂ ਮੇਰਾ ਤਾਂ ਮੇਰਾ ਜੇ ਕਿਰਾਏ ਦਾ ਹਿਸਾਬ ਕਰ ਲਈਏ ਜੀ ਸਤਾਰਾਂ ਸਾਲ ਦਾ, ਆਪ ਤੁਸੀਂ ਲਾ ਲਓ, ਜੋ ਸਾਲ ਦਾ ਦੋ ਲੱਖ ਵੀ ਕਿਰਾਇਆ ਬਣਦਾ ਹੋਵੇ ਔਨ ਐਨ ਐਵਰੇਜ, ਤੇ ਚੌਂਤੀ ਲੱਖ ਤਾਂ ਮੇਰਾ ਇਹਦੇ ਵੱਲ ਕਿਰਾਇਆ ਬਣਦਾ ਘਰ ਦਾ।
ਹੂੰ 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 ਹੂੰ
ਠੀਕ ਹੈ, ਨਾਲੇ ਮੋਹਾਲੀ ਚ ਪੰਜ ਫੇਸ ਚ ਕੋਠੀ ਹੈ ਜਿਹਦੀ ਕੀਮਤ ਜ਼ਿਆਦਾ ਨਹੀਂ ਤਾਂ ਪੰਜ ਕਰੋੜ ਕੀਮਤ ਹੈਗੀ ਅੱਜ ਦੀ ਡੇਟ 'ਚ।
ਹੂੰ ਹੂੰ ਬਿਲਕੁਲ।
ਠੀਕ ਹੈ, ਤੇ ਉਹਦੇ ਪੀਜੀ ਦਿੱਤਾ ਹੋਇਆ ਸੱਠ ਸੱਤਰ ਹਜ਼ਾਰ ਰੁਪਏ ਕਿਰਾਇਆ ਆਉਂਦਾ, ਤੇ ਕਿਰਾਇਆ ਵੀ ਇਹਨਾਂ ਨੇ ਮਾਰ ਲਿਆ।
ਹੂੰ
ਚਲੋ ਮੈਂ ਕਿਰਾਏ ਨੂੰ ਤਾਂ ਕਹਿੰਦੇ ਨਹੀਂ ਯਾਰ, ਚੱਲ ਰੱਖ ਲੈ ਤੂੰ, ਬਸ ਤੂੰ ਕੋਠੀ ਵੀ ਮਾਰਨ ਲੱਗਾ ਹੋਇਆ ਯਾਰ, ਇੰਨੀ ਭੁੱਖ ਹੈ ਨਾ।
ਜੀ ਜੀ। ਹੂੰ ਠੀਕ ਹੈ।
ਹਾਂ ਇਹ ਇਹ ਗੱਲ ਸੀ। ਹਾਂਜੀ,
ਠੀਕ ਹੈ, ਠੀਕ ਹੈ। ਬੜੀ ਮਿਹਰਬਾਨੀ ਜਸਵਿੰਦਰ ਜੀ, ਸਮਾਂ ਦਿੱਤਾ ਤੁਸੀਂ। Thank you so much.
ਠੀਕ, thank you, thank you.
Subscribe to One India channel and never miss an update.